Phagwara ਨੇੜੇ ਦਰਦਨਾਕ ਹਾਦਸਾ ਵਾਪਰ ਗਿਆ, ਜਿੱਥੇ ਗੜ੍ਹਸ਼ੰਕਰ ਤੋਂ ਜਲੰਧਰ ਵੱਲ ਆ ਰਹੀ ਇੱਕ ਕਾਰ ਬੇਕਾਬੂ ਹੋ ਕੇ ਨਹਿਰ ਵਿੱਚ ਜਾ ਡਿੱਗੀ। ਕਾਰ ਦੇ ਵਿੱਚ 4 ਲੋਕ ਸਵਾਰ ਸਨ। ਘਟਨਾ ਦੀ ਸੂਚਨਾ ਮਿਲਦੇ ਹੀ ਨਜ਼ਦੀਕੀ ਨਾਕੇ ਤੇ ਮੌਜੂਦ ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚੇ, ਜਿਨ੍ਹਾਂ ਦੇ ਵੱਲੋਂ ਨਹਿਰ ਦੇ ਵਿੱਚ ਛਲਾਂਗ ਲਗਾ ਕੇ ਕਾਰ ਸਵਾਰਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਦੌਰਾਨ ਇੱਕ ਬੱਚੇ ਅਤੇ ਇੱਕ ਮਹਿਲਾ ਨੂੰ ਬਚਾ ਲਿਆ ਗਿਆ, ਲੇਕਿਨ ਇੱਕ ਵਿਅਕਤੀ ਤੇ ਇੱਕ ਮਹਿਲਾ ਦੀ ਮੌਤ ਹੋ ਗਈ। ਜਾਣਕਾਰੀ ਮੁਤਾਬਕ ਕਾਰ ਚਾਲਕ ਇੰਦਰਜੀਤ ਸਿੰਘ ਆਪਣੀ ਪਤਨੀ ਹਰਪ੍ਰੀਤ ਕੌਰ, ਆਪਣੇ ਬੱਚੇ ਗੁਰਬਾਜ਼ ਸਿੰਘ ਤੇ ਮਾਸੀ ਪੁਰਸ਼ੋਤਮ ਕੌਰ ਦੇ ਨਾਲ ਗੜ੍ਹਸ਼ੰਕਰ ਤੋਂ ਜਲੰਧਰ ਵੱਲ ਜਾ ਰਹੇ ਸਨ। ਰਾਸਤੇ ਦੇ ਵਿੱਚ ਕਾਰ ਚਾਲਕ ਇੰਦਰਜੀਤ ਸਿੰਘ ਦੀ ਤਬੀਅਤ ਅਚਾਨਕ ਵਿਗੜ ਗਈ ਤੇ ਕਾਰ ਬੇਕਾਬੂ ਹੋ ਕੇ ਨਹਿਰ ਵਿੱਚ ਜਾ ਡਿੱਗੀ। ਹਾਦਸੇ ਦੇ ਵਿੱਚ ਕਾਰ ਚਾਲਕ ਇੰਦਰਜੀਤ ਸਿੰਘ ਤੇ ਪੁਰਸ਼ੋਤਮ ਕੌਰ ਦੀ ਮੌਤ ਹੋ ਗਈ, ਜਦਕਿ ਬੱਚੇ ਗੁਰਬਾਜ਼ ਸਿੰਘ ਤੇ ਹਰਪ੍ਰੀਤ ਕੌਰ ਨੂੰ ਬਚਾ ਲਿਆ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕਰ ਦਿੱਤਾ ਗਿਆ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਅੱਜ ਇੰਦਰਜੀਤ ਸਿੰਘ ਨੇ ਸਨ ਅਵਤਾਰ ਸਿੰਘ ਬਗਵਾਈ ਪਿੰਡ ਤੋਂ, ਇਹ ਅੱਜ ਆਪਣੀ ਮਿਸਜ ਹਰਪ੍ਰੀਤ ਕੌਰ ਨਾਲ, ਬੇਟਾ ਗੁਰਬਾਜ ਸਿੰਘ 7 ਸਾਲ ਨਾਲ ਤੇ ਆਪਣੀ ਮਾਸੀ ਪਰਸ਼ੋਤਮ ਕੌਰ ਵਿਲੇਜ ਸੋਨਾ ਨਾਲ ਗੜ੍ਹਸ਼ੰਕਰ ਤੋਂ ਆ ਰਹੇ ਸੀ, ਜਲੰਧਰ ਜਾ ਰਹੇ ਸੀ। ਅਚਾਨਕ ਇਹਨਾਂ ਦੇ ਜਿਹੜੀ ਗੱਡੀ ਜਦੋਂ ਬਹੂਏ ਕੋਲ ਪਹੁੰਚੀ ਹੈ ਤੇ ਉਸ ਤੋਂ ਬਾਅਦ ਇੱਕਦਮ ਉਹਨਾਂ ਨੇ ਅਨਈਜ਼ੀਨੈਸ ਫੀਲ ਕੀਤਾ ਹੈ ਡਰਾਈਵਰ ਨੇ, ਇੰਦਰਜੀਤ ਸਿੰਘ ਨੇ, ਜਿਹਦੇ ਨਾਲ ਇੱਕਦਮ ਉਹਨੂੰ ਗੱਡੀ ਦੇ ਉਹਨਾਂ ਦਾ ਕੰਟਰੋਲ ਲੂਜ਼ ਹੋ ਗਿਆ ਤੇ ਗੱਡੀ ਇਸ ਤਰ੍ਹਾਂ ਸਾਈਡ ਬਹੂਆ ਪਿੰਡ ਇੱਕ ਜਿਹੜਾ ਟੋਭਾ ਹੈ, ਛੱਪੜ ਹੈ ਕਾਫੀ ਡੂੰਘਾ, ਉਹ ਡਿਵਾਈਡਰ ਨਾਲ ਟਕਰਾ ਕੇ, ਸਾਈਡ ਵਾਲੇ ਟਕਰਾ ਕੇ ਤੇ ਉਹਦੇ 'ਚ ਟੋਭੇ 'ਚ ਡਿੱਗ ਪਈ ਆ। ਫਿਰ ਸੇਫਲੀ ਲੋਕਾਂ ਨੇ ਜਿਹੜੇ ਉਹਨਾਂ ਦੀ ਮਿਸਜ ਹਰਪ੍ਰੀਤ ਕੌਰ ਹੈ ਤੇ ਬੇਟਾ ਗੁਰਬਾਜ ਸਿੰਘ ਨੂੰ ਸੇਫਲੀ ਇਵੈਕੂਏਟ ਕਰ ਲਿਆ ਪਿੱਛੋਂ, ਤੇ ਜਿਹੜੇ ਇੰਦਰਜੀਤ ਸਿੰਘ ਹੈ ਤੇ ਉਹਨਾਂ ਦੀ ਮਾਸੀ ਹੈ ਪੁਰਸ਼ੋਤਮ ਕੌਰ, ਉਹਨਾਂ ਦੀ ਬੋਡੀ ਵੀ ਥੋੜੀ ਦੇਰ ਬਾਅਦ ਲੋਕਾਂ ਨੇ ਸਹਿਯੋਗ ਨਾਲ ਬਾਹਰ ਕੱਢ ਲਈ ਗਈ ਹੈ, ਜੋ ਕਿ ਹੁਣ ਫਗਵਾੜਾ ਸ਼ਿਫਟ ਕੀਤੀ ਗਈ।
ਜਿਹੜੇ ਦੋਨਾਂ ਉਹਨਾਂ ਦੀ ਕੀ ਹਾਲਤ?
ਉਹ ਬਿਲਕੁਲ ਠੀਕ ਨੇ, ਬੇਟੇ ਦੇ ਥੋੜਾ ਜਿਹਾ ਅੱਖ ਤੇ ਮਾਈਨਰ ਜਿਹੀ ਇੰਜਰੀ ਨੇ।
ਜਿਹੜੇ ਜਿਹੜੇ ਹਸਪੀਟਲ ਕੀਤੇ ਉਹਨਾਂ ਚੋਂ
ਜਿਹੜੇ ਹਸਪੀਟਲ ਉਹਨਾਂ ਦਾ ਹਜੇ ਸ਼ਿਫਟ ਕੀਤੇ ਨੇ, ਮੈਂ ਉਹਨਾਂ ਦਾ ਬੈਕਅਪ ਲੈ ਰਿਹਾ ਕੀ
ਰੀਜ਼ਨ ਕੀ ਰਿਹਾ ਕਿ ਇੱਕਦਮ ਉਹ ਗੱਡੀ ਮੂਹਰੇ ਆਈ ਹੈ ਜਾਂ
ਜਿਹੜੇ ਉਹਨਾਂ ਦੀ ਮਿਸੇਜ ਨੇ ਹਰਪ੍ਰੀਤ ਕੌਰ ਨੇ ਦੱਸਿਆ ਕਿ ਅਨਈਜ਼ੀਨੈਸ ਫੀਲ ਹੋਈ ਹੈ, ਜਿਵੇਂ ਹਾਰਟ ਤੇ ਦਰਦ ਫੀਲ ਹੋਇਆ, ਉਸ ਤੋਂ ਬਾਅਦ ਉਹਨਾਂ ਦੀ ਗੱਡੀ ਦਾ ਕੰਟਰੋਲ ਲੂਜ਼ ਹੋ ਗਿਆ।
ਹਾਰਟ ਮੇਰਾ ਪੈਂਦਾ? ਨਹੀਂ, ਇਹ ਵੀ ਕਾਰਨ ਮੰਨਿਆ ਜਾ ਰਿਹਾ ਵੀ ਟੋਲ ਪਲਾਜ਼ਾ ਨੇੜੇ ਆ, ਰਿਕਵਰੀ ਵੈਨ ਇੱਕਦਮ ਨਹੀਂ ਆਈ, ਐਂਬੂਲੈਂਸ ਬੜੀ ਲੇਟ ਆਈ ਆ।
ਨਹੀਂ, ਰਿਕਵਰੀ ਵੈਨ ਇੱਕਦਮ ਸਾਡੇ ਨਾਲ ਹੀ ਸੀਗੀ। ਰਿਕਵਰੀ ਵੈਨ ਥੋੜ੍ਹਾ ਟ੍ਰੈਫਿਕ ਦਾ ਜਾਮ ਲੱਗ ਗਿਆ ਗੱਡੀ ਦੇ ਵਿੱਚ ਤੇ ਉਹਦੇ ਕਰਕੇ ਰਿਕਵਰੀ ਵੈਨ ਥੋੜ੍ਹੀ ਉਦੋਂ ਬਾਅਦ ਆਈ ਹੈ। ਟ੍ਰੈਫਿਕ ਜਦੋਂ ਖੋਲੀ ਉਸ ਤੋਂ ਬਾਅਦ ਹੀ ਰਿਕਵਰੀ ਵੈਨ ਅੱਗੇ ਪਹੁੰਚ ਸਕੀ। ਪਹਿਲਾਂ ਪਿੰਡ ਵਾਲੇ ਟਰੈਕਟਰ ਨਾਲ ਕੋਸ਼ਿਸ਼ ਕਰ ਰਹੇ ਸੀ, ਬਟ ਟਰੈਕਟਰ ਨਾਲ ਗੱਲ ਨਹੀਂ ਸੀ ਬਣੀ।